ਜੀ, ਨਾਮ ਦੱਸੋ।
ਦੀਪਕ ਬੰਸਲ।
ਸਰ, ਕੀ ਜਾਣਕਾਰੀ ਹੈ?
ਜੋ ਕਿ ਫਾਗੁਨ ਦਾ ਮਹੀਨਾ ਚੱਲ ਰਿਹਾ ਹੈ, ਇਸ ਦੇ ਉਪਰੰਤ ਵਿੱਚ ਖੰਨਾ ਖਾਟੂ ਧਾਮ ਲਈ ਅਸੀਂ ਸਮਰਾਲਾ ਤੋਂ ਨਿਸ਼ਾਨ ਯਾਤਰਾ ਪੈਦਲ ਲੈ ਕੇ ਜਾ ਰਹੇ ਹਾਂ। ਇਹ ਨਿਸ਼ਾਨ ਯਾਤਰਾ 8 ਮਾਰਚ ਨੂੰ ਜਾਊਗੀ ਤੇ ਇਸ ਦੇ ਵਿੱਚ ਤੁਹਾਨੂੰ ਬਾਬਾ ਜੀ ਦਾ ਸਰੂਪ ਦੇਖਣ ਯੋਗ ਹੋਵੇਗਾ ਤੇ ਸੰਗਤ ਲਈ ਨਿਸ਼ਾਨ ਫ੍ਰੀ ਵੰਡੇ ਜਾਣਗੇ ਤੇ ਲੈ ਕੇ ਜਾਣ ਅਤੇ ਆਉਣ ਦੇ ਲਈ ਅਸੀਂ ਬੱਸਾਂ ਗੱਡੀਆਂ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਇਸ ਦੇ ਵਿੱਚ ਤੁਹਾਨੂੰ ਲੰਗਰ ਦਾ ਵੀ ਪ੍ਰਬੰਧ ਮਿਲੇਗਾ ਤੇ ਫੁੱਲਾਂ ਦੀ ਹੋਲੀ ਖੇਡੀ ਜਾਊਗੀ। ਜੈ ਸ਼੍ਰੀ ਸ਼ਾਮ।
ਹਾਂਜੀ, ਨਾਮ ਦੱਸੋ।
ਮੇਰਾ ਨਾਮ ਗੌਰਵ ਦੂਆ ਜੀ।
ਤੇ ਕੀ ਜਾਣਕਾਰੀ ਸਾਂਝੀ ਕਰਦੇ ਹੋ?
ਜਿਹੜੀ ਆਪਣਾ ਫਾਗੁਨ ਦੇ ਮਹੀਨੇ ਨਿਸ਼ਾਨ ਯਾਤਰਾ ਜਾਂਦੀ ਹੈ, ਉਹਦੇ ਸੰਬੰਧ 'ਚ ਆਪਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਿਸ਼ਾਨ ਯਾਤਰਾ ਆਪਾਂ ਬੜੀ ਧੂਮਧਾਮ ਨਾਲ ਕੱਢ ਰਹੇ ਹਾਂ। ਇਹ ਨਿਸ਼ਾਨ ਯਾਤਰਾ 8 ਮਾਰਚ 2025 ਦਿਨ ਸ਼ਨੀਵਾਰ ਨੂੰ ਸ਼ਿਵ ਮੰਦਰ ਤੋਂ ਸ਼ੁਰੂ ਹੋ ਕੇ ਪੈਦਲ ਖਾਟੂ ਧਾਮ ਖੰਨਾ ਤੱਕ ਜਾਏਗੀ। ਜਿਹੜੇ ਵੀ ਭਗਤ ਇਹ ਯਾਤਰਾ 'ਚ ਸ਼ਾਮਲ ਹੋਣਾ ਚਾਹੁੰਦੇ ਨੇ, ਉਹ ਬੜੀ ਪਿਆਰ ਨਾਲ, ਸ਼ਰਧਾ ਨਾਲ ਆ ਕੇ ਸਾਡੇ ਨਾਲ ਮਤਲਬ ਵਾਰਤਾਲਾਪ ਕਰਕੇ ਨਾਲ ਜਾ ਸਕਦੇ ਨੇ। ਇਹਦੇ ਵਿੱਚ ਜਿਹੜੇ ਨਿਸ਼ਾਨ ਨੇ, ਉਹ ਬਿਲਕੁਲ ਫ੍ਰੀ ਆਫ ਕਾਸਟ ਦਿੱਤੇ ਜਾਣਗੇ, ਕਿਸੇ ਕੋਲੋਂ ਵੀ ਕੋਈ ਪੈਸਾ ਨਹੀਂ ਲਿਆ ਜਾਏਗਾ। ਇਹ ਨਿਸ਼ਾਨ ਯਾਤਰਾ ਹਰ ਸਾਲ ਦੀ ਤਰ੍ਹਾਂ ਬੜੀ ਹੀ ਧੂਮਧਾਮ ਨਾਲ ਅੱਗੇ ਨਾਲੋਂ ਅੱਗੇ ਵੱਧ ਕੇ ਮਤਲਬ ਕਰ ਰਹੇ ਹਾਂ ਆਪਾਂ। ਇਸ ਵਾਰ ਇਹਦੇ ਵਿੱਚ ਫੁੱਲਾਂ ਦੀ ਵਰਖਾ, ਫੁੱਲਾਂ ਦੀ ਹੋਲੀ ਵੀ ਖੇਲਾਂਗੇ ਆਪਾਂ। ਤੇ ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਨਿਸ਼ਾਨ ਯਾਤਰਾ 'ਚ ਹਾਜ਼ਰ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਸਾਰੇ ਭਗਤਾਂ ਨੂੰ ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ ਜੀ।
ਜੀ।
ਸਾਰਿਆਂ ਨੂੰ ਜੈ ਸ਼੍ਰੀ ਸ਼ਾਮ ਜੀ। ਸਾਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਲੱਖ ਦਾਤਾਰ ਫਾਊਂਡੇਸ਼ਨ ਵੱਲੋਂ ਬੇਨਤੀ ਕੀਤੀ ਜਾਂਦੀ ਹੈ, ਜਿਹੜੀ ਸਮਰਾਲੇ ਤੋਂ ਖਾਟੂ ਧਾਮ ਮੰਦਿਰ ਪੈਦਲ ਯਾਤਰਾ ਕੱਢੀ ਜਾ ਰਹੀ ਹੈ, ਸ਼ਿਵ ਮੰਦਿਰ ਚੰਡੀਗੜ੍ਹ ਰੋਡ ਤੋਂ, ਸਮਰਾਲੇ ਤੋਂ ਹੁੰਦੀ ਹੋਈ ਮੇਨ ਬਾਜ਼ਾਰ, ਸਾਰਾ ਬਾਜ਼ਾਰ, ਉਸ ਤੋਂ ਬਾਅਦ ਫਿਰ ਖੰਨਾ ਰੋਡ ਤੋਂ ਹੁੰਦੇ ਹੋਏ ਪੈਦਲ ਯਾਤਰਾ ਖੰਨਾ ਖਾਟੂ ਧਾਮ ਪਹੁੰਚੇਗੀ। ਇਹ ਯਾਤਰਾ 8 ਮਾਰਚ ਦਿਨ ਸ਼ਨੀਵਾਰ, ਸਮਾਂ ਦੁਪਹਿਰ 1 ਵਜੇ ਠੀਕ ਸ਼ਿਵ ਮੰਦਿਰ ਚੰਡੀਗੜ੍ਹ ਰੋਡ ਤੋਂ ਸ਼ੁਰੂ ਹੋ ਕੇ ਖਾਟੂ ਧਾਮ ਖੰਨਾ ਵਿਖੇ ਪਹੁੰਚੇਗੀ। ਇਸ ਦੇ ਵਿੱਚ ਤੁਹਾਨੂੰ ਦੁਨੀਆ ਦਾ ਮਸ਼ਹੂਰ ਬੈਂਡ, ਡੀਜੇ ਵਾਲੀ ਗੱਡੀ ਤੇ ਨਾਲ ਬਾਬਾ ਜੀ ਦਾ ਸਰੂਪ ਰਥ ਬਹੁਤ ਹੀ ਸੁੰਦਰ ਸਜਾਇਆ ਹੋਊਗਾ, ਜੋ ਕਿ ਬਹੁਤ ਦੇਖਣ ਯੋਗ ਹੋਊਗਾ। ਤੇ ਉਸ ਦੇ ਨਾਲ ਨਾਲ ਜਿਹੜੇ ਆਪਾਂ ਝੰਡੇ, ਨਿਸ਼ਾਨ ਜਿਹਨੂੰ ਕਹਿੰਦੇ ਨਿਸ਼ਾਨ, ਜਿਹੜੀ ਨਿਸ਼ਾਨ ਯਾਤਰਾ ਆਪਣਾ ਸਾਰੀ ਸੰਗਤ ਦੇ ਲਈ ਬਿਲਕੁਲ ਫ੍ਰੀ ਨਿਸ਼ਾਨ ਵੰਡੇ ਜਾਣਗੇ ਤੇ ਉਹਦੇ ਨਾਲ ਲੰਗਰ ਦਾ ਖਾਸ ਪ੍ਰਬੰਧ ਹੈ। ਜਿੰਨੀ ਵੀ ਸੰਗਤ ਜਾਣਾ ਚਾਹੁੰਦੀ ਹੈ, ਉਹਨਾਂ ਦੇ ਲਈ ਲੰਗਰ, ਨਿਸ਼ਾਨ ਹੋ ਗਏ ਤੇ ਨਾਲ ਦੀ ਨਾਲ ਜਿਹੜਾ ਬੰਦਾ ਕੋਈ ਜ਼ਿਆਦਾ ਬਜ਼ੁਰਗ ਹੈ ਜਾਂ ਹੋਰ ਹੈ, ਉਹਨਾਂ ਦੇ ਲਈ ਵੈਨਾਂ, ਗੱਡੀਆਂ ਅਸੀਂ ਕੀਤੀਆਂ ਹੋਈਆਂ। ਰਸਤੇ ਦੇ ਵਿੱਚ ਪਾਣੀ ਦਾ ਪ੍ਰਬੰਧ, ਫਰੂਟ ਦਾ ਪ੍ਰਬੰਧ, ਸਾਰਾ ਸਾਡੀ ਸੰਸਥਾ ਵੱਲੋਂ, ਲੱਖ ਦਾਤਾਰ ਫਾਊਂਡੇਸ਼ਨ ਵੱਲੋਂ ਬਿਲਕੁਲ ਬਹੁਤ ਹੀ ਸਾਰੇ ਜਿਹੜੇ ਸਾਡੇ ਮੈਂਬਰ ਨੇ, ਉਹਨਾਂ ਨੇ ਆਪਣੀਆਂ ਡਿਊਟੀਆਂ ਲੱਗੇ ਹੋਏ ਨੇ ਸਾਰੇ। ਸਾਰੇ ਸ਼ਹਿਰ ਨੂੰ ਬੇਨਤੀ ਕਰਦੇ ਆ, ਜਿਹੜਾ ਫੌਗਣ ਦੇ ਮਹੀਨੇ ਆਪਾਂ ਜਿਹੜਾ ਇਹ ਬਹੁਤ ਵੱਡਾ ਤਿਉਹਾਰ ਮਨਾਇਆ ਜਾਂਦਾ ਸ਼੍ਰੀ ਖਾਟੂ ਸ਼ਾਮ ਜੀ ਦਾ, ਉਸ ਦੀ ਤਹਿਤ ਆਪਾਂ ਜਿਹੜਾ ਸਮਰਾਲਾ ਤੋਂ ਖੰਨਾ ਯਾਤਰਾ ਜਾਣੀ ਹੈ, ਉਸ ਦੇ ਵਿੱਚ ਸਾਰੀ ਸੰਗਤ ਨੂੰ ਲੈ ਕੇ ਜਾਣ ਦਾ ਤੇ ਲੈ ਕੇ ਆਉਣ ਦਾ ਵੀ ਉਹ ਸਾਡਾ ਪ੍ਰਬੰਧ ਹੈਗਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਠੀਕ 1 ਵਜੇ ਸ਼ਿਵ ਮੰਦਿਰ ਚੰਡੀਗੜ੍ਹ ਰੋਡ ਵਿਖੇ ਪਹੁੰਚੋ, ਤਾਂ ਕਿ ਆਪਾਂ ਯਾਤਰਾ ਨੂੰ ਪਹੁੰਚ ਸਕੀਏ। 8 ਮਾਰਚ ਦਿਨ ਸ਼ਨੀਵਾਰ, ਸਮਾਂ ਦੁਪਹਿਰ 1 ਵਜੇ, ਸਾਰੇ ਪਹੁੰਚੋ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਹਾਂਜੀ, ਨਾਮ ਦੱਸੋ।
ਮੇਰਾ ਨਾਮ ਵਿਭੂ ਗੁਪਤਾ।
ਕੀ ਜਾਣਕਾਰੀ ਹੈ ਜੀ ਜਿਹੜੀ ਨਿਸ਼ਾਨ ਯਾਤਰਾ?
ਅੱਜ ਜੋ ਅਸੀਂ ਮੀਟਿੰਗ ਕੀਤੀ ਹੈ, ਇਸ ਵਿੱਚ ਅਸੀਂ ਮੀਟਿੰਗ ਕੀਤੀ ਹੈ ਕਿ 8 ਤਰੀਕ ਨੂੰ ਜੋ ਕਿ ਆਪਾਂ ਨਿਸ਼ਾਨ ਯਾਤਰਾ ਲੈ ਕੇ ਜਾ ਰਹੇ ਹਾਂ ਖਾਟੂ ਸ਼ਾਮ ਖੰਨਾ ਵਿਖੇ, ਉਹ ਸ਼ਿਵ ਮੰਦਰ ਸਮਰਾਲੇ ਤੋਂ ਚੱਲੂਗੀ। ਉਸ ਵਿੱਚ ਅਸੀਂ ਲਖਦਾਤਾਰ ਫਾਊਂਡੇਸ਼ਨ ਸਮਰਾਲਾ ਵੱਲੋਂ ਬਹੁਤ ਹੀ ਅੱਛਾ ਪ੍ਰਬੰਧ ਕੀਤਾ ਹੈ। ਆਪਣੇ ਵੱਲੋਂ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ, ਜਿਹੜੀ ਸੰਗਤ ਆਪਣੇ ਨਾਲ ਜਾਊਗੀ, ਤੇ ਨਿਸ਼ਾਨ ਦੀ ਸੇਵਾ ਅਸੀਂ ਲਖਦਾਤਾਰ ਫਾਊਂਡੇਸ਼ਨ ਵੱਲੋਂ ਫ੍ਰੀ ਦਿੱਤੀ ਜਾਊਗੀ। ਤੇ ਉਸ ਵਿੱਚ ਅਸੀਂ ਰੱਥ ਦਾ ਪ੍ਰਬੰਧ ਕੀਤਾ ਹੈ ਤੇ ਬਾਬਾ ਜੀ ਦਾ ਸਰੂਪ ਬਹੁਤ ਅੱਛਾ ਸਜਾਇਆ ਜਾਏਗਾ ਤੇ ਫੁੱਲਾਂ ਦੀ ਵਰਖਾ ਕੀਤੀ ਜਾਊਗੀ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ।